Sir, क्या नाम है आपका?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
कहाँ से बिलोंग करते हैं आप?
ਵਿਲੇਜ ਖਿਜਰਾਬਾਦ ਜੀ।
किस परेशानी के साथ आप यहाँ पे आए थे सर?
ਮੈਂ ਜੀ 2 ਸਾਲ ਤੋਂ ulcerative colitis ਨਾਂ ਦੀ ਬਿਮਾਰੀ ਤੋਂ ਪਰੇਸ਼ਾਨ ਸੀ। ਕਾਫੀ ਪਰੇਸ਼ਾਨ ਸੀ ਮੈਂ, ਕਾਫੀ ਜਗ੍ਹਾ ਦਵਾਈ ਖਾਈ ਹੈ ਜੀ, ਪਰ ਆਰਾਮ ਨਹੀਂ ਕੋਈ ਵੀ ਆਇਆ।
अच्छा, क्या सिम्टम आ रहे थे अल्सरेटिव की वजह से आपको?
ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਸੀ, ਮਿਊਕਸ ਆਉਂਦਾ ਤਾ ਜੀ।
अच्छा,
ਅਤੇ 12 ਵਾਰ ਸਟੂਲ ਜਾਂਦਾ ਹੁੰਦਾ ਸੀ।
कितने टाइम से ये दिक्कत आपको?
ਮੈਨੂੰ 2 ਸਾਲ ਤੋਂ ਸੀ ਜੀ।
2 साल से है।
ਐਲੋਪੈਥਿਕ ਦਵਾਈ ਬਹੁਤ ਕਰੀ ਜੀ ਮੈਂ, ਇਹਦੇ ਵਿੱਚ ਬਹੁਤ ਡਾਕਟਰਾਂ ਕੋਲ ਗਿਆ ਜੀ ਮੈਂ। ਪਰ
इससे पहले आप कहाँ से इलाज करवा रहे थे?
ਮੈਂ ਚੰਡੀਗੜ੍ਹ ਵਿੱਚੋਂ ਹੀ ਕਰਵਾਇਆ ਤਾ ਜੀ, 22 ਸੈਕਟਰ ਤੋਂ ਜੀ ਪਹਿਲਾਂ ਹੀ।
अच्छा, तो
ਹਾਂਜੀ, ਐਲੋਪੈਥੀ ਇਲਾਜ ਕਰਵਾਉਂਦਾ ਤਾ ਜੀ ਪਹਿਲਾਂ ਮੈਂ, ਉਹਦੇ ਵਿੱਚ ਕੋਈ ਆਰਾਮ ਨਹੀਂ ਆਇਆ। ਫਿਰ ਮੈਂ ਆਪਣੀ ਆਯੁਰਵੈਦਿਕ ਵੀ ਦਵਾਈ ਸਟਾਰਟ ਕਰੀ ਡਾਕਟਰ।
आयुर्वेद कहाँ से ली थी सर?
ਇਹ ਮੈਂ 82 ਸੈਕਟਰ ਮੋਹਾਲੀ ਤੋਂ ਡਾਕਟਰ ਵਿਕਰਮ ਚੌਹਾਨ ਤੋਂ ਜੀ।
अच्छा सर, वहाँ से कितना आपको आराम मिला कुछ या नहीं?
ਨਹੀਂ ਜੀ, ਮੈਂ 5 ਮਹੀਨੇ ਦਵਾਈ ਖਾਧੀ ਜੀ, ਉੱਥੋਂ ਕੋਈ ਆਰਾਮ ਨਹੀਂ ਆਇਆ ਜੀ।
फिर Chandigarh Ayurved Centre के बारे में आपको कैसे पता चला सर?
ਮੈਂ ਪਰੇਸ਼ਾਨ ਤਾਂ ਜੀ, ਰੋਂਦਾ ਰਹਿੰਦਾ ਤਾ ਜੀ, ਵੀਡੀਓ ਦੇਖਦਾ ਰਹਿੰਦਾ ਤਾ ਮੈਂ। ਫਿਰ ਮੈਂ ਜਦੋਂ ਇਹਨਾਂ ਦੀ ਵੀਡੀਓ ਦੇਖੀ, ਫਿਰ ਮੈਂ ਵੀ ਵੀਡੀਓ ਹੋਰ ਵੀ ਦੇਖੀਆਂ ਵੀ ਕਾਫੀ ਹਾਂਜੀ, YouTube ਤੋਂ ਦੇਖੀਆਂ ਮੈਂ।
हाँ जी, यूट्यूब से देखी थी।
ਫਿਰ ਮੈਂ Google ਤੋਂ ਵੀ ਸਰਚ ਕੀਤੀ ਇਹਨਾਂ ਦੇ ਬਾਰੇ ਅਤੇ ਕਾਫੀ ਵਧੀਆ ਰਿਸਪੋਂਸ ਮਿਲਿਆ ਮੈਨੂੰ ਇਹਨਾਂ ਤੋਂ।
Okay sir.
ਅਤੇ
तो सर, आप यहाँ पे कितने टाइम से दवाई खा रहे हो आप यहाँ से?
ਮੈਨੂੰ ਅਜੇ 3 ਮਹੀਨੇ ਹੋਏ ਜੀ ਦਵਾਈ ਨੂੰ।
कितना आराम है आपको अभी?
ਮੈਨੂੰ 60% ਆਰਾਮ ਪੈ ਗਿਆ ਜੀ।
बहुत आराम है आपको।
ਹਾਂਜੀ, ਬਹੁਤ ਆਰਾਮ ਪੈ ਗਿਆ ਜੀ।
ठीक है सर, आपके जैसे और भी बहुत पेशेंट्स हैं अल्सरेटिव के जो इस चीज़ से बहुत परेशान है, ट्रीटमेंट ले चुके हैं, आप उनको क्या सलाह देना चाहेंगे आप यहाँ आने के बाद?
ਹਾਂਜੀ ਹਾਂ। ਇੱਕ ਦੋ ਜਣਿਆਂ ਨੂੰ ਤਾਂ ਮੈਂ ਸਲਾਹ ਦਈ ਵੀ ਆ ਜੀ, ਉਹ ਇੱਥੋਂ ਤੋਂ ਦਵਾਈ ਸਟਾਰਟ ਕਰਤੀ, ਉਹਨਾਂ ਨੂੰ ਵੀ ਕਾਫੀ ਆਰਾਮ ਹੈ ਜੀ। ਅਤੇ ਮੈਂ ਬਾਕੀਆਂ ਨੂੰ ਵੀ ਇਹੀ ਕਹਾਂਗਾ ਕਿ ਜਿਹੜੇ ਵੀ ਇਸ ਬਿਮਾਰੀ ਤੋਂ ਪਰੇਸ਼ਾਨ ਆ ਤਾਂ ਉਹ ਇੱਥੋਂ Chandigarh Ayurvedic Centre ਤੋਂ ਜ਼ਰੂਰ ਇੱਕ ਵਾਰ ਡਾਕਟਰ ਸਾਹਿਬ ਨੂੰ ਦਿਖਾਵੇ। ਅਤੇ ਜਿੱਥੇ ਮੇਰੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਸੀ, ਮੇਰੇ ਕੋਲ ਫੋਟੋਆਂ ਵੀ ਪਈਆਂ ਆਪਣੀ ਬਲੀਡਿੰਗ ਦੀਆਂ, ਪਰ ਮੈਂ ਕਿਆ ਦਿਖਾਣੀ ਜੀ ਉਹ।
हाँ जी। अच्छा। हाँ जी।
ਪਰ ਮੈਂ ਵਾਅਦਾ ਕਰਦਾ ਵੀ ਬਹੁਤ ਛੇਤੀ ਆਰਾਮ ਆਊਗਾ ਜੀ।
ठीक है, thank you sir.